ਬੀਤੀ ਰਾਤ ਲੁਧਿਆਣਾ ਦੇ ਬੱਸ ਅੱਡੇ ਨੇੜੇ ਪੁਲ ਦੇ ਥੱਲੇ ਨਸ਼ਾ ਕਰਦੀਆਂ ਦੋ ਔਰਤਾਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਜਾਣਕਾਰੀ ਮੁਤਾਬਕ ਇਹ ਔਰਤਾਂ ਨਸ਼ਾ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਦੀਆਂ ਸਨ ਅਤੇ ਉਹਨਾਂ ਕੋਲੋਂ ਪੈਸੇ ਜਾਂ ਮੋਬਾਈਲ ਖੋਹ ਲੈਂਦੀਆਂ ਸਨ। ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੀਆਂ ਔਰਤਾਂ ਵੱਲੋਂ ਲੋਕਾਂ ਨੂੰ ਸੈਕਸ ਦੇ ਨਾਮ ਤੇ ਭੋਲੇ ਭਾਲੇ ਲੋਕਾਂ ਨੂੰ ਗੱਲਾਂ ਵਿੱਚ ਲੈ ਕੇ ਉਹਨਾਂ ਕੋਲੋਂ ਪੈਸੇ ਤੇ ਮੋਬਾਈਲ ਖੋਹ ਕਰਦੀਆਂ ਸਨ। ਹਾਲੇ ਕੁਝ ਦਿਨ ਪਹਿਲਾਂ ਹੀ ਡੋਲੇ ਤੋਂ ਆਏ ਦੋ ਭਰਾਵਾਂ ਨੂੰ ਵੀ ਅਜਿਹੀਆਂ ਨਸ਼ੇੜੀ ਔਰਤਾਂ ਵੱਲੋਂ ਸ਼ਿਕਾਰ ਬਣਾਇਆ ਗਿਆ ਸੀ। ਬੀਤੀ ਰਾਤ ਵੀ ਕੁਝ ਔਰਤਾਂ ਬਾਰੇ ਬੱਸ ਅੱਡਾ ਪੁਲਿਸ ਚੌਂਕੀ ਇੰਚਾਰਜ ਕੋਲ ਸ਼ਿਕਾਇਤ ਆਈ ਸੀ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਬੱਸ ਅੱਡੇ ਨੇੜੇ ਪੁਲ ਥੱਲੇ ਦੋ ਔਰਤਾਂ ਨੂੰ ਨਸ਼ਾ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਆਰੋਪ ਵਿੱਚ ਕਾਬੂ ਕਰਕੇ ਉਹਨਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਪੁਲਿਸ ਨੇ ਉਕਤ ਔਰਤਾਂ ਦੇ ਖਿਲਾਫ 109 ਦਾ ਮਾਮਲਾ ਦਰਜ ਕੀਤਾ ਹੈ। ਦਰਅਸਲ ਬੱਸ ਅੱਡੇ ਦੇ ਨੇੜੇ ਤੇੜੇ ਨਸ਼ੇੜੀ ਔਰਤਾਂ ਰਾਤ ਨੂੰ ਘੁੰਮਦੀਆਂ ਰਹਿੰਦੀਆਂ ਹਨ ਅਤੇ ਆਪਣਾ ਸ਼ਿਕਾਰ ਲੱਭਦੀਆਂ ਹਨ। ਕੁਝ ਭੋਲੇ ਭਾਲੇ ਲੋਕ ਇਹਨਾਂ ਦਾ ਸ਼ਿਕਾਰ ਬਣ ਵੀ ਜਾਂਦੇ ਨੇ ਅਤੇ ਔਰਤਾਂ ਆਪਣੇ ਨਸ਼ੇ ਦੀ ਪੂਰਤੀ ਕਰਦੀਆਂ ਹਨ। ਕੁਝ ਲੋਕ ਬਦਨਾਮੀ ਦੇ ਡਰ ਤੋਂ ਪੁਲਿਸ ਨੂੰ ਸ਼ਿਕਾਇਤ ਨਹੀਂ ਦਿੰਦੇ ਅਤੇ ਜੋ ਸ਼ਿਕਾਇਤ ਦਰਜ ਕਰਵਾ ਵੀ ਦਿੰਦਾ ਹੈ ਤਾਂ ਪੁਲਿਸ ਕਾਰਵਾਈ ਦੇ ਨਾਂ ਤੇ ਮਾਮੂਲੀ ਧਾਰਾਵਾਂ ਲਗਾ ਕੇ ਮਾਮਲਾ ਦਰਜ ਕਰ ਦਿੰਦੀ ਹੈ, ਜਿਸ ਦੀ ਥਾਣੇ ਤੋਂ ਹੀ ਜ਼ਮਾਨਤ ਹੋ ਜਾਂਦੀ ਹੈ। ਜ਼ਮਾਨਤ ਤੇ ਆਉਣ ਤੋਂ ਬਾਅਦ ਅਜਿਹੀਆਂ ਔਰਤਾਂ ਫਿਰ ਤੋਂ ਆਪਣੇ ਧੰਦੇ ਵਿੱਚ ਲੱਗ ਜਾਂਦੀਆਂ ਹਨ।
ਇਹ ਬੱਸ ਸਟੈਂਡ ਦੇ ਪੁਲ ਥੱਲੇ ਰਾਤ ਨੂੰ ਨਾ ਫਿਰਦੀਆਂ ਸੀ ਰਾਤ 12:30 ਵਜੇ, ਤੇ ਉਹਨਾਂ ਨੂੰ ਲਿਆ ਕੇ 109 ਦੇ ਕਲੰਦਰੇ ਬਣਾ ਕੇ ਤੇ ਮੈਡੀਕਲ ਕਰਾ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜ ਦੇਣਾ ਅੱਜ ਮੈਡੀਕਲ ਕਰਾ ਕੇ ਦੋਨਾਂ ਨੂੰ।
ਸੁਣਨ ਚ ਆਇਆ ਕੁੜੀ ਨਸ਼ੇ ਦੀਆਂ ਵੀ ਆਦੀਆਂ ਨੇ।
ਇਹਨਾਂ ਬਾਰੇ ਨਸ਼ੇ ਨੁਸ਼ੇ ਬਸ ਕਰਦੇ ਸੀ, ਐਂ ਹੀ ਘਰੋਂ ਘਰੋਂ ਲੜ ਲੁੜ ਕੇ ਆ ਜਾਂਦੀਆਂ ਸੀ ਰਾਤ ਨੂੰ ਇੱਥੇ। ਆਉਂਦੇ ਜਾਂਦੇ ਜਿਹੜੇ ਰਾਹਗੀਰ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਸੀਗੀਆਂ, ਇਸ ਕਰਕੇ ਫਿਰ ਪਰਸੋਂ ਰਾਤ
ਗੱਲ ਕਰੀਏ, ਇਹ ਉਹੀ ਕੁੜੀਆਂ ਹੈ, ਕੁਝ ਦਿਨ ਪਹਿਲਾਂ ਇਹ ਕੁੜੀਆਂ ਦੇ ਵੱਲੋਂ ਲੋਕਾਂ ਨੂੰ ਮਤਲਬ ਕਿ ਗੁੰਮਰਾਹ ਕਰਕੇ ਇਹ ਆਪਣੇ ਜਿਸਮ ਵੀ ਉਹਨਾਂ ਵੱਲੋਂ ਵੇਚਿਆ ਜਾਂਦਾ।
ਨਹੀਂ, ਉਹ ਨਹੀਂ, ਇਹਨਾਂ 'ਚ ਇੱਕ ਕੁੜੀ ਸੀ ਜਿਹੜੀ ਉਹ ਨਸ਼ੇ ਨੁਸ਼ੇ ਕਰਦੀ ਸੀ, ਉਹਦਾ ਮੈਡੀਕਲ ਕਰਾਇਆ ਸੀਗਾ, ਦਵਾਈ ਦੀ ਦਵਾਈ ਵੀ ਠੀਕ ਹੋਈ ਗੱਲ।
ਤੇ ਸਰ, ਇਹਨਾਂ ਵਿੱਚ ਕੋਈ ਦੇਹ ਵਪਾਰ ਦਾ ਧੰਦਾ ਵੀ ਕਰਦੇ?
ਨਹੀਂ ਨਹੀਂ, ਦੇਹ ਵਪਾਰ ਦਾ ਧੰਦਾ ਨਹੀਂ ਕਰਦੇ।
8-10 ਕੁੜੀਆਂ ਉੱਥੇ ਘੁੰਮਦੀਆਂ ਰਹਿੰਦੀਆਂ ਜੀ ਰਾਤ ਨੂੰ।
ਉਹਨਾਂ ਬਾਰੇ ਤਾਂ ਰਾਤ ਨੂੰ ਗਸ਼ਤ ਕਰੀ ਦੀ, ਵੈਸੇ ਸਾਡੇ ਸਾਹਮਣੇ ਕੋਈ ਇਹੋ ਜਿਹੀ ਗੱਲ ਨਹੀਂ ਹੈ, ਜਦੋਂ ਆਈ ਜ਼ਰੂਰ ਅਮਲ ਚ ਲੈਂਦੀ ਜਾਊਗੀ।
ਇਹ ਨਸ਼ਾ ਕਰਕੇ ਮਤਲਬ ਕਿ ਲੋਕਾਂ ਨੂੰ
ਨਹੀਂ, ਨਸ਼ੇ ਤੇ ਨਹੀਂ, ਵੀ ਰਾਤ ਨੂੰ ਤੁਰੀਆਂ ਫਿਰਦੀਆਂ, 12:30 ਵਜੇ ਕਾਬੂ ਕੀਤੀਆਂ, ਨਸ਼ੇ ਵਗੈਰਾ ਗੱਲ ਕੋਈ ਸਾਹਮਣੇ ਨਹੀਂ ਆਈ।
ਰਹਿਣ ਦੀ ਕਿੱਥੋਂ ਵਾਲੀਆਂ ਜੀ?
ਇਹ ਸ਼ਿਮਲਾਪੁਰੀ ਦੇ ਰਹਿਣ ਵਾਲੇ।
ਕਿੰਨੀਆਂ ਕੁ ਲੜਕੀਆਂ ਨੇ?
ਦੋ ਲੜਕੇ।